ਤੁਹਾਡਾ ਬਹੁਤ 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 ਸ਼ੁਕਰੀਆ ਸ਼ੁਕਰੀਆ ਇੱਥੇ ਆਉਣ ਤੇ ਮੈਂ ਵੀ ਇੱਕ ਵਾਸਤੇ ਅ ਜਿੰਨੇ ਵੀ ਪੰਜਾਬ ਦਾ ਪੱਤਰਕਾਰ ਭਾਈਚਾਰਾ ਹੈ ਨਾ ਉਹਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਔਰ ਮੇਰੇ ਖਿਆਲ ਜਿਹੜੀ ਅੰਮ੍ਰਿਤਸਰ ਦਾ ਪੱਤਰਕਾਰ ਭਾਈਚਾਰਾ ਉਹਨੇ ਤਾਂ ਡਬਲ ਹੀ ਦੇ ਦਿੱਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਮੇਰਾ ਨਾਮ ਜੀ ਅਦਨਾਨ ਅਲੀ ਖਾਨ ਹੈ ਮੈਂ ਇੱਕ ਇੰਟਰਨੈਸ਼ਨਲ ਮਾਡਲ ਐਕਟਰ ਹਾਂ ਤੇ ਪਿੱਛੇ ਕੁਝ ਥੋੜਾ ਮੋਟਾ ਫੇਮਸ ਹੋਇਆ ਜਾਂ ਦੁਨੀਆ ਦੀ ਹਾਈਲਾਈਟ ਮਤਲਬ ਹਾਈਲਾਈਟ ਹੋਇਆ ਮੈਂ ਤੇ ਮੇਰਾ ਅਮ੍ਰਿਤਸਰ ਆਉਣ ਦਾ ਮਕਸਦ ਇੱਕ ਸ਼ੁਕਰਾਨਾ ਸੀਗਾ ਦਰਬਾਰ ਸਾਹਿਬ ਜਾ ਕੇ ਆਪਣਾ ਰੱਬ ਦੇ ਅੱਗੇ ਥੈਂਕ ਯੂ ਬੋਲਣਾ ਕਿ ਰੱਬਾ ਤੁਸੀਂ ਇੱਕ 54 ਸਾਲ ਦੇ ਬੰਦੇ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ ਇਹ ਮੇਰੇ ਖਿਆਲ ਚ ਮੇਰੇ ਜਿਹੜੇ ਨਾਲ ਦੀ ਉਮਰ ਦੇ ਹਮ ਉਮਰ ਹੁੰਦੇ ਨੇ ਉਹ 50 ਸਾਲ ਚ ਆ ਕੇ ਆਪਣਾ ਥੋੜਾ ਜਿਹਾ ਛੱਡ ਜਾਂਦੇ ਨੇ ਬਟ ਰੱਬ ਨੇ ਸਾਰੇ ਦਰਵਾਜ਼ੇ ਪਤਾ ਨਹੀਂ ਕਿਵੇਂ ਖੋਲੇ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਸਾ ਮੈਂ ਫੈਸ਼ਨ ਸ਼ੋਅ ਕੀ ਹੁੰਦੇ ਆ ਕੀ ਨਹੀਂ ਮੈਂ ਤਾਂ ਛੋਟਾ ਮੋਟਾ ਇੱਕ ਪੈਂਡੈਮਿਕ ਚ ਨਾ ਆਪਣੀ ਐਕਸਰਸਾਈਜ਼ ਸ਼ੁਰੂ ਕੀਤੀ ਸੀ ਪੈਂਡੈਮਿਕ ਸਭ ਨੇ ਸ਼ੁਰੂ ਕੀਤੀ ਸੀ ਐਕਸਰਸਾਈਜ਼ ਤੇ ਉਹਨਾਂ ਦਿਨਾਂ ਚ ਲੋਕਾਂ ਨੇ ਬਾਤ ਅਬ ਜੋ ਆਪਣੀ ਲਾਈਫ ਚ ਆਏ ਲੋਕਾਂ ਨੇ ਛੱਡਤੀਆਂ ਤੇ ਮੈਂ ਆਪਣਾ ਅੱਗੇ ਕੰਟੀਨਿਊ ਕਰ ਲਿਆ ਜਿਮਿੰਗ ਕਰ ਲਈ ਜਾਂ ਰਨਿੰਗ ਕਰਦਾ ਉਹਦੇ ਨਾਲ ਮੇਰੇ ਦਾ ਫੇਸ ਤੇ ਇੱਕ ਗਲੋ ਆ ਗਿਆ ਸੀ ਮੈਨੂੰ ਐ ਲੱਗ ਰਿਹਾ ਸੀ ਮੇਰੇ ਦਿਸਮ ਚ ਕੋਈ ਚੰਗੀ ਚੀਜ਼ ਹੋਈ ਹੈ ਤੇ ਉਹ ਨੂੰ ਕਰਦੇ ਕਰਦੇ ਮੈਂ ਆਪਣੀਆਂ ਫੋਟੋਆਂ ਖਿੱਚ ਕੇ ਪਾਣੀ ਆ ਮੈਨੂੰ ਚੰਗੀਆਂ ਲੱਗਦੀਆਂ ਸੀਗੀਆਂ ਤਾਂ ਕਿਸੇ ਨੇ ਟਵਿੱਟਰ ਤੇ ਆ ਕੇ ਕਿਹਾ ਜੀ ਫਿਲਮ ਹੈ ਕੋਈ ਬਾਲੀਵੁੱਡ ਦੀ ਫਿਲਮ ਆਫਰ ਹੋਈ ਉਹ ਮੈਂ ਲੱਕੀ ਸੀਗਾ ਉਹਨਾਂ ਦੇ ਨਾਲ ਅਮਰਪਾਲ ਜੀ ਦਾ ਇਸ਼ੂ ਪੈ ਗਿਆ ਇੱਥੇ ਆਪਣੇ ਪੰਜਾਬ ਚ 4-5 ਦਿਨ ਬੰਨ ਸੀਗਾ ਤੇ ਉਹਦੇ ਕਰਕੇ ਉਹ ਫਿਲਮ ਵਾਲੇ ਚਲੇ ਗਏ ਕਹਿ ਰਹੇ ਨਹੀਂ ਬਾਤ ਨਹੀਂ ਬਣੀ ਗੱਲ ਫੇਰ ਇੱਕਦੇ ਹੈਡ ਸ਼ੂਟ ਕਰ ਲਏ ਤੇ ਫੇਰ ਕਾਫੀ ਮਹੀਨੇ ਮੈਂ ਸੋਸ਼ਲ ਮੀਡੀਆ ਤੇ ਪਾਦਾ ਹੀ ਗਿਆ ਇਨਸਟਾ ਤੇ ਪਿਕਚਰਾਂ ਮੈਂ ਕਿਹਾ ਸ਼ਾਇਦ ਇੰਹੀ ਕੰਮ ਮਿਲਦਾ ਹੈ ਇੰਹੀ ਹੈਡ ਸ਼ੂਟ ਮਿਲਦੀ ਹੈ ਬਟ ਨਵੰਬਰ ਚ ਆ ਕੇ ਮੇਰੀ ਕਿਸਮਤ ਦੇ ਤਾਲੇ ਖੁੱਲੇ ਤੇ ਮੈਨੂੰ ਫੈਸ਼ਨ ਸ਼ੋਅ ਮਿਲੇ ਪ੍ਰੋਫੈਸ਼ਨ ਚੋ ਐਸੇ ਮਿਲੇ ਕਿ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ ਇੱਕ ਮੈਸੂਰ ਫੈਸ਼ਨ ਵੀਕ ਕੀਤਾ ਪੱਗ ਬਣ ਕੇ ਜਿੱਥੇ ਮੈਂ ਸਿੱਧੂ ਮੂਸੇ ਵਾਲਾ ਵਾਲਾ ਜਿਹੜਾ ਸਿਗਨੇਚਰ ਸਟੈਪ ਹੈ ਥਾਪੀ ਵਾਲਾ ਉਹ ਕੀਤਾ ਉਹ ਕਾਫੀ ਫੇਮਸ ਮਤਲਬ ਵਾਇਰਲ ਹੋਇਆ ਤੇ ਸਭ ਤੋਂ ਵੱਡੀ ਜਿਹੜੀ ਮੈਂ ਆਪਣੇ ਆਪ ਨੂੰ ਕਹਾਗਾ ਨਾ ਮੈਂ ਇੱਕ ਸੋਸ਼ਲ ਮੀਡੀਆ ਦੀ ਦੇਨ ਆ ਸੋਸ਼ਲ ਮੀਡੀਆ ਨੂੰ ਕਿਵੇਂ ਪੋਜੀਟਿਵਲੀ ਯੂਜ਼ ਕਰਕੇ ਜੇ ਮੈਂ ਅੱਜ ਕੁਝ ਬਣਿਆ ਤਾਂ ਸਿਰਫ ਉਹਦੇ ਕਰਕੇ ਉਹਦੇ ਮਤਲਬ ਸੋਸ਼ਲ ਮੀਡੀਆ ਕਰਕੇ ਨਹੀਂ ਬਣਿਆ ਪੈਂਡੈਮਿਕ ਚ ਕਾਫੀ ਹਾਊਸ ਵਾਈਫਸ ਨੇ ਸੋਸ਼ਲ ਮੀਡੀਆ ਯੂਜ਼ ਕਰਕੇ ਆਪਣੇ ਬਿਜ਼ਨਸ ਸਟਾਰਟ ਕੀਤੇ ਸੀਗੇ ਕਾਫੀਆਂ ਨੇ ਆਪਣੀ ਕੁਕਿੰਗ ਲੈਸਨਸ ਸਟਾਰਟ ਕੀਤੇ ਸੀ ਆਨਲਾਈਨ ਤੇ ਮੈਂ ਵੀ ਉਹਨਾਂ ਵਾਂਗੂ ਇੱਕ ਐਗਜ਼ਾਮਪਲ ਆ ਕਿ ਇਹਨੇ ਸੋਸ਼ਲ ਮੀਡੀਆ ਯੂਜ਼ ਕਰਕੇ ਇੱਕ ਪੋਜ਼ਿਟਿਵ ਵੇਅ ਨਾਲ ਆਪਣੀ ਆਪਣੀ ਜ਼ਿੰਦਗੀ ਨੂੰ ਚੇਂਜ ਕੀਤਾ। ਦੂਸਰੀ ਸੋਸ਼ਲ ਮੀਡੀਆ ਦਾ ਇੱਕ ਦੂਸਰਾ ਜਿਹੜੀ ਆਪਣੀ ਫੇਸ ਹੈ ਜਿਹੜਾ 네ਗੇਟਿਵ ਸਾਈਡ ਹੈ ਉਹਦੀ ਉਹ ਹੈਗੀ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਹੀ ਨਫ਼ਰਤ ਫੈਲਦੀ ਹੈ। ਮਤਲਬ ਜਿੰਨੀ ਆਪਣੇ ਦੇਸ਼ 'ਚ ਨਫ਼ਰਤ ਦਾ ਮਾਹੌਲ ਬਣਿਆ ਹੋਇਆ ਹੈ ਇਹ ਤੁਸੀਂ ਗਰਾਊਂਡ 'ਤੇ ਜਾ ਕੇ ਦੇਖ ਲਓ ਕਿਤੇ ਨਹੀਂ ਹੈ। ਬਾਹਰ ਨਿਕਲ ਕੇ ਦੇਖ ਲੋ ਕਿ ਆਪਣੇ ਪੰਜਾਬ ਤਾਂ ਅਕਰ ਵੈਸੇ ਹੀ ਨਹੀਂ ਹੈ ਤੁਸੀਂ ਦਿੱਲੀ ਵੀ ਚਲੇ ਜਾਓ ਤੇ ਸੜਕਾਂ ਤੇ ਬਿਲਕੁਲ ਨਹੀਂ ਹੈ ਸਿਰਫ ਮੋਬਾਈਲ 'ਚ ਹੈ ਸੋਸ਼ਲ ਮੀਡੀਆ ਤੇ ਹੈ। ਔਰ ਤੁਸੀਂ ਦੂਸਰੀ ਤਰਫ ਮੇਰੇ ਵਰਗੇ ਨੂੰ ਦੇਖੋਗੇ ਉਹਨੇ ਸੋਸ਼ਲ ਮੀਡੀਆ ਤੋਂ ਵੀ ਬਣ ਕੇ ਇੱਕ ਪੋਜ਼ਿਟਿਵ ਵੇ ਨਾਲ ਬਾਹਰ ਆਇਆ। ਤਾਂ ਦਿਸ ਇਜ਼ ਹਾਊ ਤੁਸੀਂ ਕਿਵੇਂ ਯੂਜ਼ ਕਰਨਾ ਹੈ ਆਪਣੇ ਮੋਬਾਈਲ ਨੂੰ ਆਪਣੀ ਸੋਸ਼ਲ ਮੀਡੀਆ ਆਪਣੇ ਜੁੜ ਵੀ ਤੁਸੀਂ ਫੇਸਬੁੱਕ ਤੇ ਹੋ ਜਾਂ ਟਵਿੱਟਰ ਤੇ ਹੋ ਜਾਂ ਕਿਤੇ ਵੀ ਹੋ ਤੁਸੀਂ ਕਿਵੇਂ ਪੋਜ਼ਿਟਿਵਲੀ ਯੂਜ਼ ਕਰਨਾ ਹੈ। ਕਿਵੇਂ ਤੁਸੀਂ ਆਪਣੀ ਜ਼ਿੰਦਗੀ ਬਦਲਨੀ ਹੈ ਜਾਂ ਤੁਸੀਂ ਉਹ WhatsApp ਯੂਨੀਵਰਸਿਟੀ ਦੀ ਜਿਹੜੀ ਉਹ ਯੂ ਨੋ ਹੇਟ ਰੇਡ ਹੈ ਉਹ ਫੈਲਾ ਕੇ ਤੁਸੀਂ ਆਪਣਾ ਤਾਂ ਦਿਮਾਗ ਖਰਾਬ ਕਰਨਾ ਹੀ ਕਰਨਾ ਆਪਣੇ ਆਲੇ-ਦਾਲੇ ਵਾਲਿਆਂ ਦਾ ਵੀ ਤੁਸੀਂ ਜ਼ਿੰਦਗੀ ਹਰਾਮ ਕਰ ਦੇਣੀ ਹੈ ਤੇ ਮੇਰਾ ਤਾਂ ਇੱਕ ਸਭ ਨੂੰ ਮੈਸੇਜ ਇਹੀ ਦੇਣਾ ਹੈ ਕਿ ਜਿਹੜੀ ਇਹ ਨਫ਼ਰਤ ਦੇ ਮਾਹੌਲ ਤੋਂ ਬਾਹਰ ਨਿਕਲੋ ਮੈਂ ਇੱਕ ਮਾਡਲ ਦੇ ਨਾਲ-ਨਾਲ ਇੱਕ ਸੋਸ਼ਲਾਈਟ ਵੀ ਹਾਂ ਤੇ ਪਿੱਛੇ ਇੱਕ ਮੈਂ 3 April ਨੂੰ ਨਾ ਇੱਕ ਇਫਤਾਰ ਪਾਰਟੀ ਕੀਤੀ ਸੀ ਆਰਗੇਨਾਈਜ਼ ਪਟਿਆਲੇ ਆਪਣੇ ਘਰ ਤੇ ਉੱਥੇ ਖੈਰਾ ਸਾਹਿਬ ਵੀ ਆਏ ਸੀ ਧਰਮਵੀਰ ਗਾਂਧੀ ਸਾਹਿਬ ਵੀ ਸੀਗੇ ਮਜੀਠੀਆ ਸਾਹਿਬ ਬਾਈ ਚਾਂਸ ਕਿਸੇ ਕਲਪਿਛੇ ਨਹੀਂ ਆ पाए ਅਭਜੇਂਦਰ ਸਿੰਘਲਾ ਜੀ ਦਾ ਬੇਟਾ ਆਇਆ ਸੀਗਾ ਉੱਥੇ ਅਸੀਂ ਸਿਰਫ ਇੱਕੋ ਹੀ ਕੰਮ ਕੀਤਾ ਜਿੰਨਾ মিডিਆ ਭਾ ਇਸ਼ਾਰਾ ਆਇਆ ਸੀਗਾ ਸੀਗਾ ਵੀ ਅਸੀਂ ਬਾਈਟ ਦੇਣੀ ਹੈ ਸਿਰਫ ਇੱਕ ਗੱਲ ਤੇ ਬੋਲਣਾ ਕਮਨਲ ਹਾਰਮਨੀ ਤੇ ਥਰੂ ਪੰਜਾਬੀ ਭਾਈਚਾਰਾ ਅਸੀਂ ਜਿਹੜਾ ਦੇਸ਼ ਨੂੰ ਇੱਕ ਪੂਰੇ ਆਪਣਾ ਮੈਸੇਜ ਦੇਣਾ ਚਾਹਿਆ ਕਿ ਜੀ ਤੁਸੀਂ ਦੇਸ਼ ਚ ਕਿਸ ਤਰੀਕੇ ਨਾਲ ਨਫਰਤ ਫੈਲੀ ਹੋਈ ਹੈ ਤੇ ਪੰਜਾਬੀ ਭਾਸ਼ਾ ਦਾ ਜਿਹੜਾ ਸਟਰੋਂਗ ਮਤਲਬ ਹੋਣ ਦੇ ਕਾਰਨ ਅਸੀਂ ਕਮਿਊਨਲ ਹਾਰਮਨੀ ਦਾ ਮੈਸੇਜ ਦਿੱਤਾ ਉਸ ਇਫਤਾਰ ਪਾਰਟੀ ਜੇ ਨਹੀਂ ਸੀਗਾ ਜਿਵੇਂ ਨਾਰਮਲ ਤੁਸੀਂ ਦੇਖਦੇ ਹੋ ਉਹ ਸਾਰੇ ਮੁਸਲਮਾਨ ਬੁਲਾਲਾਂ ਦੇ ਨੇ ਉਹ ਟੋਪੀਆਂ ਪਾ ਕੇ ਆ ਜਾਂਦੇ ਨੇ ਦਾੜੀਆਂ ਵਾਲੇ ਨਹੀਂ ਉਹ 150 ਬੰਦਾ ਸੀਗਾ 80% ਆਫ 뎀 ਵਾ ਨਾਨ ਮੁਸਲਿਮਸ ਐਂਡ ਓਨਲੀ 20% ਵਾ ਐਮਿਨੈਂਟ ਮੁਸਲਮਸ ਕੋਈ ਪ੍ਰੋਫੈਸਰ ਸੀਗਾ ਕੋਈ ਡਾਕਟਰ ਸੀਗਾ ਐਂਡ ਬਾਕੀ ਜਿਹੜੇ 80% ਨਾਨ ਮੁਸਲਿਮ ਸੀਗੇ ਉਹ ਵੀ ਸਾਰੇ ਐਮੀਨੈਂਟ ਪਰਸਨੈਲਿਟੀਜ਼ ਆਫ ਪੰਜਾਬ ਸੀਗੇ ਉਹਨਾਂ ਨੂੰ ਪਤਾ ਲੱਗਿਆ ਕਿ ਨੋ ਇਫਤਾਰ ਪਾਰਟੀ ਇਫਤਾਰ ਹੁੰਦਾ ਕੀ ਹੈ ਰੋਜ਼ ਇਫਤਾਰ ਦਾ ਮਤਲਬ ਕੀ ਹੈ ਕਿ ਰੋਜ਼ ਆਪਕੇ ਲੋਕ ਖੋਲਦੇ ਹਨ ਇਫਤਾਰ ਕਹਿੰਦੇ ਨੇ ਆਪਸ ਵਿੱਚ ਮਿਕਸ ਅਪ ਹੋਏ ਤੇ ਅਜੀਕ ਪੈਗਾਮ ਦੇਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਸੋਸ਼ਲ ਮੁੱਦੇ ਛੋਟੇ ਛੋਟੇ ਹੁੰਦੇ ਨੇ ਮੈਂ ਜੇ ਜੇ ਆਪਣੀ ਅੱਜ ਮੈਨੂੰ ਥੋੜੀ ਜੀ ਰੱਬ ਨੇ ਕਾਮਯਾਬੀ ਦਿੱਤੀ ਹੈ ਤਾਂ ਮੈਂ ਇੱਕ ਸੋਸ਼ਲ ਮੁੱਦਿਆਂ ਤੇ ਆਵਾਜ਼ ਵੀ ਬਣਨਾ ਚਾਹਣਾ ਨਹੀਂ ਤਾਂ ਫਾਇਦਾ ਕੀ ਹੈ ਮਾਡਲਿੰਗ ਦਾ 5-6 ਮਹੀਨੇ ਪਪੂਲਰ ਹੋਊਂਗਾ ਘਰ ਜਾ ਕੇ ਬ ਜੇ ਮੈਂ ਹਾਈਲਾਈਟ ਹੋਇਆ ਤਾਂ ਮੈਂ ਕੁਸ਼ਨਾ ਕੁਸ਼ੇ ਸਮਾਜ ਲਈ ਕਰਾਣਾ ਇੱਕ ਛੋਟਾ ਇਹ ਮੁੱਦਾ ਹੁੰਦਾ ਹੈ ਦੁਨੀਆ ਆਪਣੇ ਬਰਥਡੇ ਮਨਾਦੀ ਹੈ ਜਾਂ ਤਿਹਾਰ ਮਨਾਦੀ ਹੈ ਆਪਣੀ ਫੈਮਲੀ ਫਰੈਂਡਸ ਨਾਲ ਮਨਾਦੀ ਹੈ ਇਸ ਹੀ ਤੇ ਮੈਂ ਮੈਂ ਗਰੀਬ ਨਹੀਂ ਕਹਾਗਾ ਉਹਨਾਂ ਨੂੰ ਲੈਸ ਪ੍ਰਿਵਿਲੇਜਡ ਬੱਚਿਆਂ ਨਾਲ ਮੈਂ ਜਾ ਕੇ ਆਪਣੀ ਈਦ ਮਨਾਈ ਕਿਆ ਸਕੂਨ ਮਿਲਿਆ ਔਰ ਉਹਦਾ ਮੈਸੇਜ ਬੜਾ ਪੋਜ਼ਿਟਿਵ ਗਿਆ ਮੈਨੂੰ ਲੱਗਦਾ ਹੁਣ ਤੁਸੀਂ ਦੀਵਾਲੀ ਤੇ ਦੇਖੋਗੇ ਇਹ ਚੀਜ਼ਾਂ ਕਾਫੀ ਦੁਨੀਆ ਕਰੋਗੇ ਤੇ ਜੀ بس ਇਹ ਜਿਹੜੀ ਰੱਬ ਨੇ ਲਾਈਫ ਦਿੱਤੀ ਹੈ ਦੁਬਾਰਾ ਮੈਂ ਸ਼ੁ크ਰੀਆ ਕਰਨਾ ਚਾਹਨਾ ਮੈਂ ਤਾਂ ਪਹਿਲਾਂ ਸਵੇਰੇ ਉੱਠਦੇ ਸਾਰੀ ਅੱਧਾ ਪੌਣਾ ਘੰਟਾ ਦਾ ਮੇਰਾ ਸ਼ੁਕਰਾਨੇ ਜਾਂਦਾ ਕਿਉਂਕਿ ਬੰਦੇ ਦੀ ਜ਼ਿੰਦਗੀ 'ਚ ਡਾਊਨਫਾਲ ਵੀ ਕਾਫੀ ਆਦੇ ਹੁੰਦੇ ਨੇ ਜ ਮੇਰੇ ਵਾਰ ਕੇ ਬੰਦੇ ਦੀ ਜ਼ਿੰਦਗੀ 'ਚ ਕਾਫੀ ਡਾਊਨਫਾਲ ਆਇਆ ਸੀ 2011 'ਚ ਉਸ ਤੋਂ ਬਾਅਦ ਮੈਂ ਜਦ ਦੁਬਾਰਾ ਉੱਠੇ ਹਾਂ ਜੇ ਮੈਂ ਸਕਸੈਸਫੁਲ ਹੋਇਆ ਹਾਂ ਔਰ ਉਹ ਵੀ ਇੱਕ ਅਨਐਕਸਪੈਕਟਿਡ ਸਕਸੈਸ ਮਿਲੀ ਹੈ ਤੇ ਉਹਨੂੰ ਮੈਂ ਗਵਾਉਣਾ ਤਾਂ ਨਹੀਂ ਚਾਹੁੰਦਾ ਕੋਈ ਗਲਤੀ ਜ਼ਿੰਦਗੀ 'ਚ ਨਹੀਂ ਕਰਨਾ ਚਾਹੁੰਦਾ ਤੇ ਰੱਬ ਤੋਂ ਹਮੇਸ਼ਾ ਡਰ ਕੇ اپنی زندگی ਨੂੰ ਅੱਗੇ ਕਰਨਾ ਆਉਣ ਵਾਲੇ ਦਿਨਾਂ ਸ਼ਾਇਦ ਕੋਈ ਮਿਹਨਤ ਕਰ ਰਹੇ ਹਾਂ ਕੋਈ ਫਿਲਮਾਂ ਫੁਲਮਾਂ ਆ ਜਾਣ ਜਾਂ ਕੋਈ ਹੋਰ ਸੀਰੀਅਲ ਸੂਰੀਲ ਜਾਂ ਕੁਝ ਵੀ ਆ ਜਾਵੇ ਬਟ ਉਸ ਤੋਂ ਪਹਿਲਾਂ ਪੋਜ਼ਿਟਿਵਿਟੀ ਫੈਲਾ ਕੇ ਚਾਹੇ ਉਹ ਸੋਸ਼ਲ ਮੀਡੀਆ ਤੇ ਚਾਹੇ ਉਹ ਗਰਾਊਂਡ ਤੇ ਇੱਕ ਸਮਾਜ ਨੂੰ ਇੱਕ ਅੱਛੇ ਇਨਸਾਨ ਦਾ ਪੈਗਾਮ ਜ਼ਰੂਰ ਦੇਣਾ ਚਾਹੁੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹੁਰੀਆਨ ਦਾ ਥੈਂਕ ਯੂ ਸੋ ਮਚ ਸਰ ਤੁਹਾਨੂੰ ਪ੍ਰੇਰਣਾ ਕਿੰਨੇ ਲਈ ਮੋਡਲਿੰਗ ਚ ਆਉਂਦੀ ਜਿਵੇਂ ਇਸ ਉਮਰ ਚ ਆ ਕੇ ਤਾਂ ਮੈਂ ਰਿਟਾਇਰਮੈਂਟ ਲੈ ਲੈਂਦਾ ਪਰ ਤੁਹਾਨੂੰ ਇਸ ਮੈਨੂੰ ਪ੍ਰੇਰਨਾ ਕਿਤੋਂ ਨਹੀਂ ਮਿਲੀ ਜੀ ਭਾਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਇਹ ਮੈਂ ਜਦ ਆਪਣਾ ਵਰਕਆਊਟ ਕਰਕੇ ਮਤਲਬ ਰਨਿੰਗ ਕਰਦਾ ਸੀ ਜਾਂ ਜਿਮ ਜਾਂਦਾ ਸੀਗਾ ਉਹ ਜਦ ਮੈਨੂੰ ਆਪਣੀ ਆਪ ਨੂੰ ਮੈਂ ਦੇਖਦਾ ਸੀਗਾ ਨਾ ਮੈਨੂੰ ਆਪਣੇ ਆਪ ਮਹਿਸੂਸ ਹੁੰਦਾ ਸੀ ਕਿ ਮੈਂ ਸਮਥਿੰਗ ਗੁੱਡ ਇਜ਼ ਹੈਪਨਿੰਗ ਟੂ ਮੀ ਤੇ ਮੈਂ ਉਹ ਉਹ ਦੇਖ ਕੇ ਫੋਟੋਆਂ ਪਾਈਆਂ ਤੇ ਮੈਨੂੰ ਨਹੀਂ ਪਤਾ ਸੀ ਫੈਸ਼ਨ ਸ਼ੋਅ ਕੀ ਹੁੰਦਾ ਮਾਡਲਿੰਗ ਦਾ ਮੈਨੂੰ ਨਹੀਂ ਪਤਾ ਸੀਗਾ ਉਹ ਪਾਈ ਉੱਥੋਂ ਇੱਕ ਫਿਲਮ ਆਫਰ ਹੋਈ ਪਰ ਉਹ ਨਹੀਂ ਮਿਲੀ ਉਸ ਤੋਂ ਬਾਅਦ ਇੱਕ ਐਡ ਮਿਲ ਗਈ ਫੇਰ ਫੈਸ਼ਨ ਸ਼ੋਅ ਆਪਣੇ ਆਪ ਮੈਨੂੰ ਫੇਰ ਰੱਬ ਨੇ ਆਪ ਹੀ ਨਾ ਜਿਵੇਂ ਬਾਹ ਫੜ ਕੇ ਮੈਨੂੰ ਐ ਤੋਰ ਤਾ ਉਸ ਪਾਸੇ ਮੈਨੂੰ ਮੇਰੇ ਮੇਰੇ ਵਿੱਚ ਮਾਡਲ ਬਣਨ ਦੀ ਖੁਆਇਸ਼ ਕੋ ਨਹੀਂ ਸੀ ਹਾਂ ਅੱਜ ਦੀ ਸੌਲਟ ਐਂਡ ਪੈਪਰ ਲੁੱਕ ਹੈ ਜਰੂਰ ਮੇਰਾ ਇੱਕ ਮੈਂ ਵੀ ਥੋੜੇ ਮੰਗੋ ਸਭ ਮੰਗੋ ਬਾਲ ਕਾਲੇ ਕਰਾਉਣਾ ਸੀਗਾ ਮੇਰੀ ਫ੍ਰੈਂਚ ਬੀਅਰਡ ਹੁੰਦੀ ਸੀ ਤੇ ਉਹ ਸਟਾਈਲਿਸਟ ਠੀਕਾ ਦਿੱਲੀ ਮੇਰਾ ਇੱਕ ਆਲਮ ਕਰਕੇ ਮੁੰਡਾ ਉਹ ਕਹਿੰਦਾ ਸਰ ਆ ਸੌਲਟ ਐਂਡ ਪੈਪਰ ਲੁੱਕ ਬੜੀ ਚੱਲਦੀ ਆ ਤੁਸੀਂ ਕਰ ਲਓ ਤੇ ਮੈਂ ਕਿਹਾ ਤੂੰ ਘਰੋਂ ਛੱਤਰ ਪਾਏਗਾ ਮੇਰੇ ਉਹੀ ਗੱਲ ਹੋਈ ਉਹਨੇ ਮੈਂ ਰੱਖ ਲਿਆ ਤੇ ਸਾਰੇ ਘਰੋਂ ਮੇਰੇ ਮਾਮਾ ਜੀ ਹੋਣੀ ਦਾ ਬੜਾ ਲੱਗਣ ਲੱਗ ਗਿਆ ਸਾਤੋਂ ਵੀ ਬੜਾ ਲੱਗਣ ਲੱਗ ਗਿਆ ਫਿਰ ਇੱਕ ਚੀਜ਼ ਹੁੰਦੀ ਹੈ ਜ਼ਿੰਦਗੀ 'ਚ ਕਦੇ ਵੀ ਕੋਈ ਵੀ ਆਪਣਾ ਕੰਮ ਕਰਨਿਆ ਨਾ ਲੋਕ ਕੀ ਕਹਿਣਗੇ ਭੁੱਲ ਜਾ ਜਿੱਦਨ ਤੁਸੀਂ ਇਹ ਵਾਲੀ ਮੈਂਟੈਲਿਟੀ ਛੱਡਤੀ ਤੁਸੀਂ ਆਪਣੇ ਸਾਰੇ ਬੰਦੇ ਆਪਣੇ ਜਿੰਨੇ ਵੀ ਪੈਸ਼ਨ ਪਰਸਿਊ ਕਰ ਸਕਦੇ ਆਪਾਂ ਅੱਧੇ ਬੰਦੇ ਇਸੇ ਗੱਲ ਤੋਂ ਕੋਈ ਕੰਮ ਨਹੀਂ ਕਰਦੇ ਲੋਕ ਕੀ ਕਹਿਣਗੇ ਜ਼ਿੰਦਗੀ ਜੋ ਜ਼ਿੰਦਾ ਦਿਲ ਮੰਗੋ ਜਿਓ ਚੰਗੀ ਜ਼ਿੰਦਗੀ ਜਿਓ ਪੋਜ਼ਿਟਿਵ ਜ਼ਿੰਦਗੀ ਜਿਓ ਜ਼ਿੰਦਗੀ ਦੇ ਮਜ਼ੇ ਲੁੱਟੋ ਬੜੀ ਛੋਟੀ ਜਿਹੀ ਹੈ ਦੁਆਰਾ ਨਹੀਂ ਮਿਲਦੀ ਉਹ ਪਤਾ ਨਹੀਂ ਉਹ ਲੋਕ ਦੁਨੀਆ ਕਹਿੰਦੀ ਹੁੰਦੀ ਸੱਤ ਜਨ ਉਹ ਮੈਂ ਤਾਂ ਪਤਾ ਨਹੀਂ ਆਪਾਂ ਨੂੰ ਤਾਂ ਇੱਕੋ ਦਾ ਪਤਾ ਹੈ ਜਿਹੜੀ ਚੱਲ ਰਹੀ ਹੈ ਇਸ ਲਈ ਐਹੀ ਹੈ ਜੀ ਜ਼ਿੰਦਗੀ ਠੀਕ ਹੈ ਤੇ ਆ ਬੈ ਜਾਊਂਗਾ ਹੁਣ ਰਾਤੀ ਦਰਬਾਰ ਸਾਹਿਬ ਜਾਊਂਗਾ ਤੇ ਕਦੇ ਕਿਸੇ ਨੇ ਨਾਲ ਆਣਾ ਹੋਵੇ ਆ ਕੇ ਉੱਥੇ ਬੱਥਾ ਟੇਕੀਏ ਮੈਂ ਦਾ ਅੱਧਾ ਪੌਣਾ ਘੰਟਾ ਘੰਟਾ ਬੈਠੂਗਾ ਤੇ ਰੱਬ ਨੇ ਅਖੇ ਇੱਕ ਵਾਸਤ ਲਾਭ ਕਰੂੰਗਾ ਵੀ ਰੱਬਾ ਯਾਹਾਂ ਸਿਆਂ ਦੇ ਤਾ ਪਹਿਲਾਂ ਥੈਂਕ ਯੂ ਹੈ ਤੇ ਇਹਨੂੰ ਮੇਨਟੇਨ ਕਰਨ ਦੀ ਹਿੰਮਤ ਦੇ ਦੇ ਕਿ ਜਿਹੜੇ ਮੈਸੇਜ ਕੀ ਦੇਣਾ ਚਾਹਉ ਉਹ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਤੇ ਜਿਹੜੇ 50 ਤੋਂ 60 ਨਾਲ ਜੋੜ ਲੋ ਜੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ 50 ਤੋਂ 60 ਵੀ ਜੋੜ ਲੀਏ ਹਾਂ ਜੀ ਉਹ ਜਿਹੜੇ ਸਾਡੀ ਉਮਰ ਦੇ ਨੇ ਉਹਨਾਂ ਨੂੰ ਵੀ ਕੀ ਦੇਖੋ ਜੀ ਮੈਸੇਜ ਤਾਂ ਮੈਂ ਇਹ ਦੇਣਾ ਚਾਹੂੰਗਾ ਕਿ ਆਪਾਂ ਨੂੰ ਜਿਹੜਾ ਵਰਕਆਊਟ ਹੈ ਨਾ ਬੋਡੀ ਦਾ ਵਰਕਆਊਟ ਜੇ ਆਪਾਂ ਉਹ ਕਰਦੇ ਆ ਇੱਕ ਤਾਂ ਆਪਣੀ ਹੈਲਥ ਠੀਕ ਹੁੰਦੀ ਹੈ ਇੱਕ ਉਹਦੇ ਨਾਲ ਜਿਹੜੀ ਤੁਹਾਡੀ ਮਾਈਂਡ ਦੀ ਹੈਲਥ ਹੈ ਨਾ ਉਹ ਸੁਧਰਦੀ ਹੈ ਜਿਹੜਾ ਤੁਸੀਂ ਰਿਫਰੈਸ਼ ਹੁੰਦਾ ਤੁਹਾਡਾ ਮਾਈਂਡ ਜਿਹੜੀ ਤੁਹਾਡੇ ਮਾਈਂਡ ਚੋਂ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ ਔਰ ਤੁਸੀਂ ਇੱਕ ਪੋਜ਼ਿਟਿਵ ਬੰਦੇ ਬਣ ਕੇ ਆਨੇ। ਇਸ ਵਕਤ ਮੈਂ ਤੁਹਾਡੇ ਅੱਗੇ ਬੈਠਾ ਮੇਰੇ ਬੈਕ ਤੇ ਚਾਰ ਪੰਜ ਵੱਡੀਆਂ ਵੱਡੀਆਂ ਪ੍ਰੋਬਲਮ ਮੇਰੀ ਜ਼ਿੰਦਗੀ ਚੱਲ ਰਹੀਆਂ। ਸਭ ਦੀ ਚੰਗੀ ਚੱਲਦੀਆਂ ਹੋਣਗੀਆਂ। ਜੇ ਮੈਂ ਨੈਗੇਟਿਵ ਹੋਵਾਂ ਨਾ ਉਹ ਮੈਂ ਨੈਗੇਟਿਵਿਟੀ ਕਰਕੇ ਉਹਨੂੰ ਡਿਪਰੈਸ਼ਨ ਜਿਹਾ ਉਹ ਬਾਰੇ ਸੋਚੀ ਜਾਊਂਗਾ ਬੜਾ ਉਦਾਸ ਹੋ ਕੇ ਬੈਠਾ ਰਹੂੰਗਾ। ਅੱਜ ਮੈਂ ਪੋਜ਼ਿਟਿਵ ਫਰੇਮਵਰਕ ਚਾ ਮਾਈਂਡ ਦੇ ਮੈਨੂੰ ਲੱਗਦਾ ਕੋਈ ਗੱਲ ਨਹੀਂ ਆ ਗਈ ਆ ਗਈ ਆਪਣੇ ਆਪ ਸੋਲਵ ਹੋ ਜੂਗੀ। ਮਤਲਬ ਇਨ ਦ ਸੈਂਸ ਤੁਸੀਂ ਜੇ ਵਰਕਆਊਟ ਕਰਦੇ ਹੋ ਸਰੀਰ ਦਾ ਤੁਹਾਡਾ ਮਾਈਂਡ ਜਿਹੜਾ ਪੋਜ਼ਿਟਿਵ ਹੁੰਦਾ ਹੈ ਉਹ ਤੁਸੀਂ ਫਿਰ ਹੈਲਥ ਲਾਈਫ ਦੀ ਹਰ ਸਮੱਸਿਆ ਨੂੰ ਪੋਜ਼ਿਟਿਵ ਵੇ ਨਾਲ ਸੋਚਦੇ ਤੇ ਸਰ ਜੀ ਰਿਤਨ ਫਸਟ ਟਾਈਮ ਕਿੰਨੀ ਵੀ ਮੁਸ਼ਕਿਲਾਂ ਆਏ ਜਿੱਤ ਕਰਦੇ ਨੇ ਸਰ ਮੁਸ਼ਕਿਲਾਂ ਤਾਂ ਆਉਂਦੀਆਂ ਹੀ ਆ ਸਭ ਤੋਂ ਪਹਿਲਾਂ ਤਾਂ ਜਿਹੜਾ ਮਜ਼ਾਕ ਉੱੜਦਾ ਤੁਹਾਡਾ ਹੁਣ ਤੁਸੀਂ ਆਪ ਦੇਖੋ ਨਾ ਵੀ ਇੱਕ 54 ਸਾਲ ਦਾ ਬੰਦਾ ਰੋਜ਼ ਫੋਟੋਆਂ ਪਾ ਰਿਹਾ ਇੰਸਟਾ ਤੇ ਜਵਾਕਾ ਵਾਂਗੂ ਤੇ ਉਹ ਮਜ਼ਾਕ ਤਾਂ ਉੜੂਗਾ ਹੀ ਮਤਲਬ ਜਿਹੜੇ ਵੀ ਮੈਨੂੰ ਮਜ਼ਾਕ ਉਡਾ ਰਹੇ ਸੀਗੇ ਉਹ ਰਾਈਟ ਸੀਗੇ ਆਪਣੀ ਗੱਲੋਂ ਬਿਲਕੁਲ ਸੀਗੇ ਲੇਕਿਨ ਮੈਂ ਠੀਠ ਮੇਰੇ ਕੰਮ ਮੈਂ ਲੋਕਾਂ ਦੀ ਪ੍ਰਵਾਹ ਨਹੀਂ ਕਰਨੀ ਲੋਕੀ ਸੋਚਣਗੇ ਮੈਂ ਸੋਚਣੇ ਮੈਂ ਤਾਂ ਮੈਨੂੰ ਚੰਗਾ ਲੱਗਦਾ ਮੈਂ ਕਰੂੰਗਾ ਸਰ ਕੋ ਦੱਸੋ ਕੁਝ ਆਪਣੀ ਕੋਈ ਤੇ ਖੈਰਾ ਸਾਹਿਬ ਨੂੰ ਮਿਲਿਆ ਕਿੰਦਰ ਦੀ ਖੈਰਾ ਸਾਹਿਬ ਨਾਲ ਮਿਲਦੇ ਰਹਿਣਾ ਜੀ ਉਹਨਾਂ ਦਾ ਪੁਰਾਣੀ ਵਾਕਫੀਅਤ ਹੈ ਖੈਰਾ ਸਾਹਿਬ ਨਾਲ ਆਹ ਹੁਣ ਹੀ ਮੇਰੇ ਇਤ ਤੇ ਘਰ ਆ ਕੇ ਆਪਣਾ ਰੋਜ਼ਾ ਇਫਤਾਰੀ ਤੇ ਘਰ ਆ ਕੇ ਗਏ ਸੀਗੇ ਹੁਣ ਕੈਂਪੇਨਿੰਗ ਚ ਲਾ ਲੱਗੂੰਗਾ ਉਹਨਾਂ ਦੇ ਮੈਂ ਜੀ ਤੇ ਕਿੰਦਰ ਦੀ ਉਹ ਜੀ ਬੜਾ ਸੱਚਾ ਬੰਦਾ ਔਰ ਦਲੇਰ ਬੰਦਾ ਮਨ ਲਾ ਮੈਂ ਪੋਲਿਟਿਸ਼ਨ ਬੜੇ ਬੜੇ ਦੇਖੇ ਨੇ ਕਿ ਮੈਂ ਕਾਫੀ ਨੂੰ ਮਿਲਦਾ ਉਹਨਾਂ ਦੀ ਇੱਕ ਖਾਸੀਅਤ ਹੈ ਉਹ ਸੱਚੇ ਬੰਦੇ ਔਰ ਦਲੇਰ ਜੇਕਰ ਗਾਲੇ ਗਲੇ ਤੋਂ ਡਿਸਟ੍ਰੈਕਟ